ਪਰਮ ਸਤਿਕਾਰਯੋਗ ਗੁਰੂ ਸਵਾਰੀ ਸਾਧ ਸੰਗਤ ਜੀ, ਜਿਤਨੀਆਂ ਵੀ ਆਪ ਸੰਗਤਾਂ ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਨਾਲ ਪਿਆਰ ਰੱਖਣ ਵਾਲੀਆਂ ਔਰ ਧੰਨ ਧੰਨ ਬਾਬਾ ਦੀਪ ਸਿੰਘ ਜੀ ਸ਼ਹੀਦਾਂ ਸਾਹਿਬ ਸੱਚੀ ਸਰਕਾਰ ਖੰਡੇ ਵਾਲੇ ਬਾਪੂ ਜੀ ਦੇ ਨਾਲ ਪਿਆਰ ਕਰਨ ਵਾਲੀਆਂ ਸੰਗਤਾਂ, ਇੱਕ ਵਾਰੀ ਸਾਧ ਸੰਗਤ ਜੀ ਪਿਆਰ ਦਾ ਸਬੂਤ ਦਿਓ, ਫਤਿਹ ਪ੍ਰਵਾਨ ਕਰਨੀ ਦਾਸ ਦੀ। ਸਾਰੀਆਂ ਸੰਗਤਾਂ ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਓ ਸੱਚੇ ਪਾਤਸ਼ਾਹ ਜੀ ਕਿਰਪਾ ਕਰਨ। ਅੱਜ ਆਪਾਂ ਫਤਿਹ ਦੀ ਸਾਂਝ ਦੇ ਵਿੱਚ ਸਾਧ ਸੰਗਤ ਜੀ ਖੰਡੇ ਵਾਲੇ ਬਾਪੂ ਜੀ ਨੂੰ ਥੋੜ੍ਹਾ ਜਿਹਾ ਯਾਦ ਕਰੀਏ, ਕਿਉਂਕਿ ਸਾਧ ਸੰਗਤ ਜੀ ਜਿਵੇਂ ਜਿਵੇਂ ਆਪਾਂ ਸੰਗਤ ਕਰਾਂਗੇ ਆਪਾਂ ਉਸ ਤਰ੍ਹਾਂ ਹੀ ਪਾਤਸ਼ਾਹ ਦੇ ਨੇੜੇ ਹੋਵਾਂਗੇ। ਸਾਡੀ ਸੁਰਤੀ ਸਾਧ ਸੰਗਤ ਜੀ, ਜਦੋਂ ਅਸੀਂ ਉਸ ਬਾਪੂ ਦੀਆਂ ਗੱਲਾਂ ਕਰਦੇ ਹਾਂ ਗੁਰੂ ਦੇ ਪਿਆਰਿਓ, ਸਾਡੀ ਸੁਰਤੀ ਸ਼ਹੀਦਾਂ ਸਾਹਿਬ ਚਲੀ ਜਾਂਦੀ ਹੈ। ਜਿੱਥੇ ਸ਼ਹੀਦਾਂ ਸਾਹਿਬ ਸੁਰਤੀ ਜਾਂਦੀ ਸਾਧ ਸੰਗਤ ਜੀ, ਉੱਥੇ ਹੀ ਧੰਨ ਧੰਨ ਸ਼੍ਰੀ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਜੀ ਦੇ ਦਰਬਾਰ ਵਿੱਚ ਚਲੀ ਜਾਂਦੀ ਹੈ। ਸਾਧ ਸੰਗਤ ਜੀ, ਇੱਕ ਗੱਲ ਤੁਹਾਨੂੰ ਮੰਨਣੀ ਪਊਗੀ, ਇਹ ਸੌ ਦੇ ਵਿੱਚੋਂ ਸਾਧ ਸੰਗਤ ਜੀ ਸੌ ਪਰਸੈਂਟ ਹੀ ਤੁਹਾਨੂੰ ਗੱਲ ਮੰਨਣੀ ਪਊਗੀ। ਜਦੋਂ ਗੁਰੂ ਦੇ ਪਿਆਰਿਓ ਸਾਨੂੰ ਮੋਬਾਇਲ ਦੇ ਉੱਤੇ ਸਾਧ ਸੰਗਤ ਜੀ ਕੋਈ ਮੈਸੇਜ ਆ ਜਾਂਦਾ, ਇਕੱਲਾ ਮੈਸੇਜ ਹੀ ਆਉਂਦਾ, ਸਾਡੇ ਦੋਸਤਾਂ ਵੱਲੋਂ ਮੈਸੇਜ ਆਉਂਦਾ, ਸਾਡੇ ਰਿਸ਼ਤੇਦਾਰੀ ਚੋਂ ਮੈਸੇਜ ਆਉਂਦਾ, ਭੂਆ ਮੈਸੇਜ ਕਰਦੀ ਹੈ, ਕੋਈ ਮਾਮੀ ਮੈਸੇਜ ਕਰਦੀ ਹੈ, ਕੋਈ ਬਾਹਰਲੀ ਕੰਟਰੀ ਚੋਂ ਸਾਡਾ ਹੀ ਕੋਈ ਬੇਟਾ ਗਿਆ ਹੋਇਆ ਉਹ ਮੈਸੇਜ ਭੇਜਦਾ।
ਇਹ ਗੱਲ ਤੁਹਾਨੂੰ ਮੰਨਣੀ ਪਊਗੀ ਸਾਧ ਸੰਗਤ ਜੀ, ਜਦੋਂ ਅਸੀਂ ਉਹਨਾਂ ਦਾ ਕੋਈ ਮੈਸੇਜ ਵੇਖਦੇ ਹਾਂ, ਉੱਤੇ ਨਾਮ ਪੜ੍ਹਦੇ ਹਾਂ, ਤੇ ਗੁਰੂ ਦੇ ਪਿਆਰਿਓ ਤੁਹਾਨੂੰ ਜ਼ਰੂਰ ਮੰਨਣਾ ਪਊਗਾ। ਜਿਹੜੇ ਵੀ ਬੰਦੇ ਦਾ ਅਸੀਂ ਮੈਸੇਜ ਪੜ੍ਹਦੇ ਹਾਂ, ਚਾਹੇ ਸਾਡੀ ਬੇਟੀ ਹੈ, ਚਾਹੇ ਸਾਡਾ ਬੇਟਾ ਹੈ, ਕੋਈ ਦੋਸਤ ਹੈ, ਕੋਈ ਭੈਣ ਹੈ, ਕੋਈ ਵੀਰ ਹੈ, ਸਾਧ ਸੰਗਤ ਜੀ ਮੈਸੇਜ ਪੜ੍ਹਦੇ ਪੜ੍ਹਦਿਆਂ ਤੋਂ ਉਹਦੀ ਫੋਟੋ ਸਾਡੇ ਸਾਹਮਣੇ ਅੱਖਾਂ ਦੇ ਸਾਹਮਣੇ ਆ ਜਾਂਦੀ ਹੈ। ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ, ਸਾਡੇ ਸਾਹਮਣੇ ਆ ਜਾਂਦੀ ਹੈ। ਮੈਂ ਖਾਲਸਾ ਜੀ ਜਦੋਂ ਵੀ ਇਹ ਅਜ਼ਮਾਈ ਹੋਈ ਗੱਲ ਹੈ, ਜਦੋਂ ਵੀ ਸੱਚੀ ਸਰਕਾਰ ਨੂੰ ਖੰਡੇ ਵਾਲੇ ਬਾਪੂ ਜੀ ਨੂੰ ਯਾਦ ਕਰਦਾ, ਸਾਧ ਸੰਗਤ ਜਿੰਨਾ ਚਿਰ ਮੈਂ ਯਾਦ ਕਰਦਾ ਰਹਿੰਦਾ ਤੇ ਗੁਰੂ ਦੇ ਪਿਆਰਿਓ ਮੇਰੀ ਸੁਰਤ ਦੇ ਸਾਹਮਣੇ ਉਹ ਖੰਡੇ ਵਾਲੇ ਬਾਪੂ ਜੀ ਆ ਕੇ ਖੜ੍ਹ ਜਾਂਦੇ। ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ। ਆਏਂ ਹਾਜ਼ਰੀ ਲੱਗਦੀ ਹੈ। ਹੁਣ ਸਾਧ ਸੰਗਤ ਜੀ ਤੁਸੀਂ ਇਹ ਬਾਬਾ ਜੀ ਦੀ ਗਾਥਾ ਜੋ ਸਰਵਣ ਕਰਦੇ ਆ, ਉਹਨਾਂ ਦਾ ਨਾਮ ਸੁਣਦੇ ਆ, ਜਦੋਂ ਤੁਸੀਂ ਬਾਬਾ ਦੀਪ ਸਿੰਘ ਜੀ ਦਾ ਨਾਮ ਸੁਣਦੇ ਸਾਧ ਸੰਗਤ ਜੀ, ਇਹ ਗੱਲ ਸੌ ਦੇ ਵਿੱਚੋਂ ਸੌ ਪਰਸੈਂਟ ਤੁਹਾਨੂੰ ਮੰਨਣੀ ਪਊਗੀ ਸਾਧ ਸੰਗਤ ਜੀ। ਤੁਹਾਡੀ ਵੀ ਸਾਧ ਸੰਗਤ ਜੀ ਅੱਖਾਂ ਦੇ ਸਾਹਮਣੇ ਬਾਬਾ ਦੀਪ ਸਿੰਘ ਜੀ ਸਾਧ ਸੰਗਤ ਜੀ ਆ ਜਾਂਦੇ ਹੋਣਗੇ। ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ। ਜਿਹਦੀ ਵੀ ਅਸੀਂ ਗੱਲ ਕਰਦੇ ਹਾਂ, ਤੁਹਾਡੀ ਸੁਰਤੀ ਸ਼ਹੀਦਾਂ ਸਾਹਿਬ ਚਲੀ ਜਾਂਦੀ ਹੋਊਗੀ। ਜੇ ਗੁਰੂ ਰਾਮਦਾਸ ਜੀ ਨੂੰ ਯਾਦ ਕਰਦੇ ਹਾਂ ਤੇ ਗੁਰੂ ਰਾਮਦਾਸ ਜੀ ਦੇ ਦਰਬਾਰ ਦੇ ਵਿੱਚ ਤੁਹਾਡੀ ਸੁਰਤੀ ਚਲੀ ਜਾਂਦੀ ਹੋਊਗੀ। ਡਿਠੇ ਸਭੇ ਥਾਮ ਨਹੀਂ ਤੁਧ ਜਿਹਾ। ਇਹਨਾਂ ਨੂੰ ਸਾਧ ਸੰਗਤ ਜੀ ਅਸੀਂ ਦੋ ਟਾਈਮ ਦੀ ਅਰਦਾਸ ਬੇਨਤੀ ਕਰਦੇ ਹਾਂ, ਸੁਬਾਹ ਅੰਮ੍ਰਿਤ ਵੇਲੇ ਵੀ ਕਰਦੇ ਹਾਂ ਤੇ ਸ਼ਾਮ ਨੂੰ ਵੀ ਕਰਦੇ ਹਾਂ। ਤੁਸੀਂ ਸਾਰੇ ਹੀ ਕਰਦੇ ਆ ਸਾਧ ਸੰਗਤ ਜੀ, ਆਪਾਂ ਮੈਂ ਇਕੱਲਾ ਨਹੀਂ ਕਰਦਾ ਗਾ, ਸਾਰੇ ਹੀ ਬੇਨਤੀ ਕਰਦੇ ਹਾਂ। ਉਹ ਬੇਨਤੀ ਕਿਹੜੀ ਹੈ? ਇੱਕੋ ਹੀ ਸਾਧ ਸੰਗਤ ਜੀ ਬੇਨਤੀ ਕਰਦੇ ਹਾਂ ਆਪਾਂ ਦੋ ਟਾਈਮ ਦੇ ਉੱਤੇ, ਕਿਹੜੀ? ਸੇਈ ਮੇਲ ਮਿਲਾਇਓ ਜਿਹਦੇ ਮਿਲਿਆ ਤੂੰ ਮਿਲ ਜਾਵੇਂ, ਸੇਈ ਮੇਲ ਮਿਲਾਇਓ ਜਿਹਦੇ ਮਿਲਿਆ ਤੂੰ ਮਿਲ ਜਾਵੇਂ, ਸੇਈ ਮੇਲ ਮਿਲਾਇਓ ਜਿਹਦੇ ਮਿਲਿਆ ਤੂੰ ਮਿਲ ਜਾਵੇਂ, ਸੇਈ ਮੇਲ ਮਿਲਾਇਓ ਜਿਹਦੇ ਮਿਲਿਆ ਤੂੰ ਮਿਲ ਜਾਵੇਂ। ਪਾਤਸ਼ਾਹ ਸਾਨੂੰ ਉਹਨਾਂ ਦੇ ਨਾਲ ਮਿਲਾਈ ਜਿਨ੍ਹਾਂ ਦੇ ਨਾਲ ਸੱਚੇ ਪਾਤਸ਼ਾਹ ਮਿਲ ਕੇ ਤੁਹਾਨੂੰ ਤੁਹਾਡੀ ਯਾਦ ਮਾਫ ਮਾਫ ਕਰਨਾ, ਸਾਨੂੰ ਤੁਹਾਡੀ ਯਾਦ ਆ ਜਾਵੇ। ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ। ਫਿਰ ਆਖੋ ਸਾਧ ਸੰਗਤ ਜੀ ਸਤਿਨਾਮ ਸ੍ਰੀ ਵਾਹਿਗੁਰੂ ਜੀ। ਕੱਲ੍ਹ ਵੀ ਸਾਧ ਸੰਗਤ ਜੀ ਇੱਥੇ ਮੋਗੇ ਦਾਸ ਬਾਜ਼ਾਰ ਵਿੱਚ ਸੀ ਤੇ ਕੋਈ ਮਾਂ ਪੁੱਤ ਸੀ ਸਾਧ ਸੰਗਤ ਜੀ, ਉਹ ਆਪਸ ਵਿੱਚ ਹੀ ਸਾਧ ਸੰਗਤ ਜੀ ਅਸੀਂ ਉੱਥੇ ਚਾਹ ਪੀ ਰਹੇ ਸੀਗੇ ਅਤੇ ਸਾਨੂੰ ਵੇਖ ਕੇ ਕਹਿਣ ਲੱਗੇ, ਕਹਿੰਦੇ ਬਾਬਾ ਜੀ ਤੁਹਾਨੂੰ ਕਿਤੇ ਵੇਖਿਆ ਸੀ ਕਿਤੇ। ਮੈਂ ਕਿਹਾ ਵੀ ਕਿੱਥੇ ਵੇਖਿਆ? ਫਿਰ ਸਾਧ ਸੰਗਤ ਜੀ ਕਰਦੇ ਕਹਿੰਦੇ ਜੀ ਵੇਖਿਆ ਤੁਹਾਨੂੰ ਜ਼ਰੂਰ ਆ। ਮੈਂ ਕਿਹਾ ਜੀ ਦੱਸੋ ਕਿੱਥੇ ਵੇਖਿਆ? ਫਿਰ ਸੋਚ ਸੂਚ ਕੇ ਸਾਧ ਸੰਗਤ ਜੀ ਕਹਿਣ ਲੱਗੇ, ਕਹਿੰਦੇ ਬਾਬਾ ਜੀ ਤੁਸੀਂ ਬਾਬਾ ਦੀਪ ਸਿੰਘ ਜੀ ਦੀਆਂ ਗਾਥਾ ਨਹੀਂ ਕਰਦੇ ਕਿ ਉਹਨਾਂ ਦੀਆਂ ਵਡਿਆਈਆਂ ਨਹੀਂ ਕਰਦੇ ਕਿ ਅਸੀਂ ਯੂਟਿਊਬ 'ਤੇ ਦੇਖਿਆ ਤੁਹਾਨੂੰ। ਇਸ ਕਰਕੇ ਸਾਧ ਸੰਗਤ ਜੀ ਫਿਰ ਗੱਲ ਤੁਰ ਪਈ ਗੁਰੂ ਦੇ ਪਿਆਰਿਓ, ਬਾਬਾ ਦੀਪ ਸਿੰਘ ਜੀ ਦੀਆਂ ਯਾਦਾਂ ਦੇ ਵਿੱਚ ਗੱਲ ਤੁਰ ਪਈ। ਸਾਧ ਸੰਗਤ ਜੀ ਕਹਿੰਦੇ ਬਾਬਾ ਜੀ ਘਰ ਤੋਂ ਦੁਖੀ ਬਹੁਤ ਹਾਂ, ਆਹ ਕੰਮ ਐਂ ਹੁੰਦਾ, ਆਹ ਕੰਮ ਐਂ ਹੁੰਦਾ, ਕੋਈ ਸਿਰੇ ਨਹੀਂ ਚੜ੍ਹਦਾ। ਅਤੇ ਦਾਸ ਨੇ ਕਹਿਣਾ ਕੀਤਾ ਭਾਈ ਬਾਬਾ ਦੀਪ ਸਿੰਘ ਜੀ ਐਡੀ ਵੱਡੀ ਹਸਤੀ ਹੋਵੇ ਜਿਨ੍ਹਾਂ ਨੇ ਵੱਡੇ ਵੱਡੇ ਜ਼ਾਲਮਾਂ ਦੇ ਸਿਰ ਲਾਹ ਦਿੱਤੇ, ਰਾਹ ਪਾ ਦਿੱਤੇ, ਆਪੋ ਆਪਣੇ ਭਾਜੜਾਂ ਪਾ ਦਿੱਤੀਆਂ ਅਤੇ ਕੰਮ ਨਾ ਰਾਸ ਆਉਣ। ਕਹਿੰਦੇ ਫਿਰ ਬਾਬਾ ਜੀ ਕਾਰਨ ਕੀ ਹੈ? ਮੈਂ ਕਿਹਾ ਵੀ ਕਾਰਨ ਇੱਕੋ ਹੀ ਹੈ, ਪੱਲਾ ਇੱਕ ਦਾ ਫੜ ਲਓ, ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ। ਨਾਲੇ ਬਾਪੂ ਜੀ ਬਾਪੂ ਜੀ ਕਰੀ ਜਾਂਦੇ ਆ, ਨਾਲੇ ਫੁੱਫੜਾਂ ਨੂੰ ਵੀ ਨਮਸਕਾਰ ਕਰੀ ਜਾਂਦੇ ਆ, ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ। ਇੱਕ ਦਾ ਪੱਲਾ ਫੜ ਲਓ ਸਾਧ ਸੰਗਤ ਜੀ, ਇੱਕ ਦਾ ਪੱਲਾ। ਮੈਂ ਸਭ ਕੁਝ ਛੋੜ ਪ੍ਰਭ ਤੂੰ ਹੀ ਧਿਆਇਆ, ਸੱਚੇ ਪਾਤਸ਼ਾਹ ਨੂੰ ਇਹ ਬੇਨਤੀ ਕਰਦੇ ਹਾਂ ਆਪਾਂ। ਸਗਲ ਦੁਆਰ ਕੋ ਛੱਡ ਕੇ ਮੈਂ ਸਾਰੇ ਦਰਾਂ ਨੂੰ ਛੱਡ ਕੇ ਸੱਚੇ ਪਾਤਸ਼ਾਹ ਗਹਿਓ ਤੁਹਾਰੋ ਦੁਆਰ, ਹੁਣ ਮੈਂ ਤੁਹਾਡਾ ਦੁਆਰ ਫੜ ਲਿਆ ਸੱਚੇ ਪਾਤਸ਼ਾਹ ਜੀ, ਪਰ ਮੇਰੀ ਬਾਏਂ ਗਾਏਂਗੀ ਲਾਜ ਅਸ, ਮੇਰੇ ਚਰਨਾਂ ਦੇ ਪਏ ਦੀ ਸੱਚੇ ਪਾਤਸ਼ਾਹ ਲਾਜ ਰੱਖ ਲਓ। ਗੋਬਿੰਦ ਦਾਸ ਤੁਹਾਰ, ਅੱਜ ਤੋਂ ਸੱਚੇ ਪਾਤਸ਼ਾਹ ਮੈਂ ਤੁਹਾਡਾ ਦਾਸ ਬਣ ਕੇ ਰਹੂੰਗਾ। ਜੇ ਸੱਚੇ ਪਾਤਸ਼ਾਹ ਮੈਂ ਮਰਨਾ ਤਾਂ ਇੱਕ ਦਿਨ ਮਰ ਹੀ ਜਾਣਾ, ਪਰ ਮੈਂ ਤੁਹਾਡਾ ਦਰ ਨਹੀਂ ਛੱਡਣਾ। ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ। ਕਿਹੜੀ ਚੀਜ਼ ਆ, ਕਿਹੜੀ ਸਾਧ ਸੰਗਤ ਜੀ ਉਹ ਚੀਜ਼ ਹੈ ਨਹੀਂ ਸਾਧ ਸੰਗਤ ਜੀ ਜੋ ਬਾਬਾ ਦੀਪ ਸਿੰਘ ਜੀ ਪੂਰੀਆਂ ਨਹੀਂ ਕਰਦੇ ਗਏ, ਹਰ ਇੱਕ ਪੂਰੀ ਕਰਦੇ ਆ। ਆਓ ਸਾਧ ਸੰਗਤ ਜੀ, ਮੈਂ ਅੱਜ ਬਾਹਲਾ ਟਾਈਮ ਨਹੀਂ ਲਾਉਣਾ ਗੁਰੂ ਦੇ ਪਿਆਰਿਓ। ਮੇਰੇ ਦਿਲ ਦੇ ਵਿੱਚ ਅੱਜ ਫਿਰ ਤਮੰਨਾ ਜਾਗੀ ਕਿ ਸੰਗਤ ਦੇ ਨਾਲ ਥੋੜ੍ਹੀ ਜਿਹੀ ਸੰਗਤ ਕਰ ਲਈਏ, ਫਤਿਹ ਦੀ ਸਾਂਝ ਪਾ ਲਈਏ। ਇੰਨੇ ਨਾਲ ਬਾਬਾ ਦੀਪ ਸਿੰਘ ਜੀ ਫਿਰ ਝਲਕ ਵਿਖਾ ਜਾਂਦੇ ਆ, ਤੁਹਾਨੂੰ ਵੀ ਸਾਧ ਸੰਗਤ ਜੀ ਵਿਖਾਉਣਗੇ, ਤੁਹਾਨੂੰ ਵੀ ਵਿਖਾ ਜਾਂਦੇ ਆ। ਆ ਜਦੋਂ ਹੁਣ ਆਪਾਂ ਬਾਬਾ ਦੀਪ ਸਿੰਘ ਜੀ ਦੀਆਂ ਸਾਧ ਸੰਗਤ ਜੀ ਆਪਾਂ ਉਹਨਾਂ ਦੀਆਂ ਵਡਿਆਈਆਂ ਕਰਦੇ ਹਾਂ ਕਿ ਤੁਹਾਡੇ ਸਾਹਮਣੇ, ਤੁਹਾਡੇ ਨੇਤਰਾਂ ਦੇ ਸਾਹਮਣੇ ਉਹਨਾਂ ਦਾ ਰੂਪ, ਉਹਨਾਂ ਦਾ ਸਰੂਪ ਸਾਹਮਣੇ ਨਹੀਂ ਆਉਂਦਾ ਗਾ? ਆਉਂਦਾ ਕਿ ਨਹੀਂ ਯਾਦ ਆਉਂਦਾ? ਜਿੰਨਾ ਚਿਰ ਬਾਬਾ ਦੀਪ ਸਿੰਘ ਜੀ ਦੀਆਂ ਸਾਧ ਸੰਗਤ ਜੀ ਰਿਕਾਰਡਿੰਗਾਂ ਸਾਡੇ ਘਰੇ ਲੱਗੀਆਂ ਰਹਿੰਦੀਆਂ, ਉਹਨਾਂ ਦੀ ਕੋਈ ਗਾਥਾ, ਕੋਈ ਸਾਖੀ, ਉਹਨਾਂ ਦੇ ਘਰ ਦੇ ਸਾਧ ਸੰਗਤ ਜੀ ਇਤਿਹਾਸ ਲੱਗੇ ਰਹਿੰਦੇ ਗੁਰੂ ਦੇ ਪਿਆਰਿਓ, ਅਤੇ ਸਾਨੂੰ ਐਂ ਜਾਪਦਾ ਰਹਿੰਦਾ ਵੀ ਬਾਬਾ ਦੀਪ ਸਿੰਘ ਜੀ ਸਾਡੇ ਬਾਪੂ ਹੀ ਆ, ਵਾਕਿਆ ਹੀ ਬਾਪੂ ਆ। ਬਣਾ ਕੇ ਵੇਖੋ ਸਾਧ ਸੰਗਤ ਜੀ, ਬਾਪੂ ਬਣਾ ਕੇ ਵੇਖੋ ਗੁਰੂ ਦੇ ਪਿਆਰਿਓ।
ਸਾਧ ਸੰਗਤ ਜੀ, ਪੈਸੇ ਵਾਲੇ ਨੂੰ ਤਾਂ ਹਰੇਕ ਹੀ ਪਿਆਰ ਕਰਦਾ, ਪੈਸੇ ਵਾਲੇ ਨੂੰ ਤਾਂ ਦੁਨੀਆ ਹੀ ਸਲਾਮਾਂ ਕਰਦੀ ਹੈ ਸਾਧ ਸੰਗਤ ਜੀ। ਪਰ ਗੁਰੂ ਦੇ ਪਿਆਰਿਓ, ਗੁਰੂ ਉਹ ਹੋਵੇ ਸੱਚੇ ਪਾਤਸ਼ਾਹ ਜੀ, ਉਹ ਹੋਣ ਜਿਹੜੇ ਗਰੀਬਾਂ ਨੂੰ ਗਲ ਦੇ ਨਾਲ ਲਾਉਣ। ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ। ਜਦੋਂ ਗੁਰੂ ਰਾਮਦਾਸ ਜੀ ਦੇ ਦਰਬਾਰ ਵਿੱਚ ਚਲੇ ਜਾਈਦਾ ਸਾਧ ਸੰਗਤ ਜੀ, ਆਪਣੀ ਛਾਤੀ ਦੇ ਵਿੱਚੋਂ ਸਾਧ ਸੰਗਤ ਜੀ ਪਿਆਰ ਦੇ ਨਾਲ ਗੱਲ ਨਿਕਲਦੀ ਹੈ, ਡਿੱਠੇ ਸਭੇ ਥਾਮ ਨਹੀਂ ਤੁਧ ਜਿਹਾ। ਜਦੋਂ ਬਾਬਾ ਦੀਪ ਸਿੰਘ ਜੀ ਦੇ ਦਰਬਾਰ ਦੇ ਉੱਤੇ ਜਾਂਦੇ ਆ ਸਾਧ ਸੰਗਤ ਜੀ, ਉਦੋਂ ਅੱਖਾਂ ਭਿੱਜ ਜਾਂਦੀਆਂ, ਭਿੱਜ ਜਾਂਦੀਆਂ, ਅੱਖਾਂ ਭਿੱਜ ਜਾਂਦੀਆਂ ਸਾਧ ਸੰਗਤ ਜੀ। ਬਾਬਾ ਦੀਪ ਸਿੰਘ ਜੀ ਪੈਸੇ ਵਾਲੇ ਨੂੰ ਤਾਂ ਹਰੇਕ ਹੀ ਸਲਾਮ ਕਰਦਾ, ਸਭ ਤੋਂ ਪਹਿਲਾਂ ਮਿਲਦਾ, ਤੇ ਗਰੀਬ ਨੂੰ ਪਾਸੇ ਬਿਠਾ ਦਿੰਦੇ ਆ, ਭਾਈ ਤੁਹਾਡੇ ਨਾਲ ਬਾਅਦ 'ਚ ਗੱਲ ਕਰਾਂਗੇ। ਸਾਧ ਸੰਗਤ ਜਿਨ੍ਹਾਂ ਦੇ ਕੋਲੇ ਗੁਰੂ ਦੇ ਪਿਆਰਿਓ ਕੋਈ ਦਸ ਰੁਪਏ ਦੇ ਦੇ ਕਰਾਉਣ ਵਾਸਤੇ ਪੈਸੇ ਵੀ ਨਹੀਂ ਹੁੰਦੇਗੇ, ਗੁਰੂ ਦੇ ਪਿਆਰੇ ਉਹਨਾਂ ਨੂੰ ਪਾਸੇ ਬਿਠਾ ਦਿੰਦੇ ਆ। ਜਿਨ੍ਹਾਂ ਦੀਆਂ ਟੋਕਰੀਆਂ ਸਿਰ ਦੇ ਉੱਤੇ ਚੱਕੀਆਂ ਹੁੰਦੀਆਂ ਫਲਾਂ ਦੀਆਂ ਸਾਧ ਸੰਗਤ ਜੀ, ਉਹਨਾਂ ਦੀਆਂ ਬਾਹਾਂ ਫੜ ਫੜ ਕੇ ਸਾਧ ਸੰਗਤ ਜੀ ਟੋਕਰੀਆਂ ਫੜ ਫੜ ਕੇ ਗਾਂਹ ਲੰਘਾਉਂਦੇ ਆ। ਪਰ ਧੰਨ ਬਾਬਾ ਦੀਪ ਸਿੰਘ ਖੰਡੇ ਵਾਲੇ ਬਾਪੂ, ਮੈਂ ਵਾਰੇ ਵਾਰੇ ਜਾਵਾਂ, ਤੇਰੀ ਕਮਾਈ ਬਹੁਤ ਵੱਡੀ ਆ ਬਾਬਾ ਜੀ। ਸੱਚੇ ਪਾਤਸ਼ਾਹ, ਤੂੰ ਗਰੀਬਾਂ ਨੂੰ ਗਲ ਲਾਉਣ ਲਾਉਣਾ, ਤੂੰ ਗਰੀਬਾਂ ਨੂੰ ਪਹਿਲ ਦਿੰਦਾ, ਵੱਡਿਆਂ ਨੂੰ ਛੱਡ ਕੇ ਤੂੰ ਗਰੀਬਾਂ ਨੂੰ ਪਹਿਲ ਦਿੰਦਾ। ਪਰ ਸੱਚੇ ਪਾਤਸ਼ਾਹ ਇੱਕ ਗੱਲ ਮੈਂ ਤੇਰੀ ਦੇਖੀ ਹੈ ਬਾਬਾ ਦੀਪ ਸਿੰਘ ਜੀ, ਇੱਕ ਗੱਲ ਦੇਖੀ ਹੈ, ਜਿਹੜੇ ਗਰੀਬ ਦੇ ਉੱਤੇ ਬਾਬਾ ਜੀ ਤੂੰ ਨਜ਼ਰ ਪਾ ਲਈ, ਜਿਹੜੇ ਗਰੀਬ ਦੇ ਉੱਤੇ ਬਾਬਾ ਜੀ ਤੂੰ ਨਜ਼ਰ ਪਾਤੀ, ਬਾਬਾ ਜੀ ਉਹ ਗਰੀਬ ਗਰੀਬ ਨਹੀਂ ਰਹਿ ਗਿਆ, ਉਹ ਤੇਰੇ ਦਰਬਾਰ ਦੇ ਵਿੱਚੋਂ ਬਾਹਰ ਨਿਕਲਣ ਲੱਗਾ ਬਾਬਾ ਜੀ ਰਾਜਾ ਬਣ ਜਾਂਦਾ। ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ। ਉਹ ਰਾਜਾ ਬਣ ਜਾਂਦਾ ਜਿਹੜਾ ਵੀ ਬਾਬਾ ਜੀ ਤੁਹਾਨੂੰ ਯਾਦ ਕਰਦਾ। ਸਾਧ ਸੰਗਤ ਜੀ, ਇਸ ਤਰ੍ਹਾਂ ਹੀ ਕਰਕੇ ਹੁਣ ਗੁਰੂ ਦੇ ਪਿਆਰਿਓ ਜਿਹੜੀਆਂ ਆਹ ਵਹੀਕਲ ਚੱਲ ਪਏ ਆ, ਬੈਟਰੀ ਵਾਲੀਆਂ ਜਿਹੜੀਆਂ ਸਵਾਰੀਆਂ ਢੋਣ ਵਾਲੀਆਂ ਗੱਡੀਆਂ, ਸਾਧ ਸੰਗਤ ਜੀ ਇਹ ਚੱਲ ਪਈਆਂ ਹੁਣ ਜ਼ਿਆਦਾ। ਪਹਿਲਾਂ ਰਕਸ਼ੇ ਹੁੰਦੇ ਸੀਗੇ, ਹੁਣ ਬੈਟਰੀ ਵਾਲੀਆਂ ਇਹ ਗੱਡੀਆਂ ਚੱਲ ਪਈਆਂ ਸਾਧ ਸੰਗਤ ਜੀ, ਰਕਸ਼ਾ ਟਾਈਪ ਜਿਹੜੀ ਚੱਲਦੀਆਂ। ਤੋ ਸਾਧ ਸੰਗਤ ਜੀ ਇੱਕ ਗਰੀਬ ਪਰਿਵਾਰ ਸਾਧ ਸੰਗਤ ਜੀ, ਉਹਦੇ ਕੋਲੇ ਹਜੇ ਵੀ ਰਕਸ਼ਾ ਹੀ ਸਾਧ ਸੰਗਤ ਜੀ, ਹਜੇ ਵੀ ਰਕਸ਼ਾ ਹੀ। ਅਤੇ ਉਹਨੇ ਗੁਰੂ ਪਿਆਰਿਓ ਬਾਬਾ ਦੀਪ ਸਿੰਘ ਜੀ ਦੇ ਦਰਬਾਰ ਦੇ ਉੱਤੇ ਆਉਣਾ ਅਤੇ ਗੁਰੂ ਦੇ ਪਿਆਰਿਓ ਅੱਖਾਂ ਭਰ ਲੈਣੀਆਂ। ਕਹਿੰਦੇ ਬਾਬਾ ਜੀ ਜਦੋਂ ਦੇ ਸੁਰਤ ਸੰਭਲੀ ਹੈ, ਪਹਿਲਾਂ ਪਿਓ ਸਾਡਾ ਰਕਸ਼ਾ ਚਲਾਉਂਦਾ ਹੁੰਦਾ ਸੀਗਾ, ਮੁੜ ਕੇ ਅਸੀਂ ਰਕਸ਼ਾ ਫੜ ਲਿਆ, ਬਸ ਰਕਸ਼ਾ ਜੋਗੇ ਰਹਿ ਗਏ ਸੱਚੇ ਪਾਤਸ਼ਾਹ ਮਹਾਰਾਜ ਜੀ। ਪਰ ਇਹ ਬੇਨਤੀ ਸਾਧ ਸੰਗਤ ਜੀ ਅੱਜ ਤੱਕ ਕੀਤੀ ਨਹੀਂ ਸੀ ਉਹਨੇ।
ਬਸ ਸਾਧ ਸੰਗਤ ਜੀ ਨਮਸਕਾਰ ਕੀਤੀ, ਸਤਿਨਾਮ ਵਾਹਿਗੁਰੂ। ਪਰ ਅੱਜ ਇਹ ਬੇਨਤੀ ਕਰਨ ਲੱਗਾ ਕਿ ਸੱਚੇ ਪਾਤਸ਼ਾਹ, ਪਿਓ ਨੇ ਵੀ ਰਕਸ਼ੇ 'ਤੇ ਹੀ ਕੱਢ ਲਈ ਸਾਰੀ ਉਮਰ ਅਤੇ ਮੇਰੇ ਕੋਲ ਵੀ ਰਕਸ਼ਾ ਹੀ ਹੈ। ਜਦੋਂ ਸਾਧ ਸੰਗਤ ਜੀ ਇਹ ਗੱਲ ਫੁਰੀ ਕਿਉਂ? ਕਹਿੰਦੇ ਬਾਬਾ ਜੀ ਤੁਹਾਡੇ ਦਰਬਾਰ ਦੇ ਉੱਤੇ ਆਈਦਾ, ਘਰ ਵਾਲੀ ਹੈਗੀ ਹੈ, ਬੇਟਾ ਹੈਗਾ ਬਾਬਾ ਜੀ, ਅਤੇ ਬਾਬਾ ਜੀ ਇੱਥੋਂ ਪ੍ਰਸ਼ਾਦਾ ਛਕ ਲਈਦਾ, ਕਿਤੇ ਰੁਪਈਆ ਦੋ ਰੁਪਈਏ ਕੋਈ ਮੱਥਾ ਟੇਕ ਲਈਦਾ ਕਿ ਨਹੀਂ ਟੇਕ ਲਈਦਾ। ਜੇ ਰੁਪਈਆ ਦੋ ਰੁਪਈਏ ਮੱਥਾ ਟੇਕ ਲਈਦਾ ਬਾਬਾ ਜੀ, ਅਤੇ ਸਾਰੇ ਪਰਿਵਾਰ ਵਾਸਤੇ ਪ੍ਰਸ਼ਾਦਾ ਇੱਥੋਂ ਲੈ ਕੇ ਜਾ ਚਲੇ ਜਾਈਦਾ, ਸੌ ਡੇਢ ਸੌ ਰੁਪਏ ਦਾ ਪ੍ਰਸ਼ਾਦਾ ਇੱਥੋਂ ਲੈ ਜਾਈਦਾ। ਅਤੇ ਸਾਧ ਸੰਗਤ ਜੀ ਅੱਖਾਂ ਦੇ ਵਿੱਚ ਅੱਥਰੂ, ਕਹਿੰਦੇ ਬਾਬਾ ਜੀ ਮੇਰੇ 'ਚ ਹਿੰਮਤ ਬਖਸ਼ਿਆ ਜੋ, ਮੇਰੇ ਘਰ ਦੇ ਵਿੱਚ ਪੈਸੇ ਜਾਣ ਜਾਂ ਨਾ ਜਾਣ, ਬਾਬਾ ਜੀ ਪਹਿਲੀ ਜਦੋਂ ਸਵਾਰੀ ਮਿਲਿਆ ਕਰੂਗੀ ਨਾ, ਪਹਿਲੀ ਸਵਾਰੀ ਦੇ ਬਾਬਾ ਜੀ ਪੈਸੇ ਮੈਂ ਬਾਬਾ ਜੀ ਉਹਦੇ 'ਚ ਮੈਂ ਦਸ ਰੁਪਈਏ ਤੁਹਾਡੇ ਨਾਮ ਦੇ ਕੱਢ ਕੇ ਬਾਬਾ ਜੀ ਮੈਂ ਤੁਹਾਡੀ ਗੋਲਕ ਦੇ ਵਿੱਚ ਪਾ ਕੇ ਜਾਇਆ ਕਰੂੰਗਾ। ਤੁਸੀਂ ਸੱਚੇ ਪਾਤਸ਼ਾਹ ਕਿਰਪਾ ਕਰਨੀ ਬਾਬਾ ਜੀ, ਤੁਹਾਡੇ ਦਿੱਤਿਆਂ ਦੇ ਵਿੱਚੋਂ ਮੈਂ ਪੈਸੇ ਕੱਢਿਆ ਕਰੂੰਗਾ, ਦਸਵੰਧ ਕੱਢਿਆ ਕਰੂੰਗਾ। ਪਹਿਲੀ ਸਵਾਰੀ ਚਾਹੇ ਪੰਜ ਵਾਲੀ ਹੋਵੇ, ਚਾਹੇ ਦਸ ਵਾਲੀ ਹੋਵੇ ਬਾਬਾ ਜੀ, ਚਾਹੇ ਵੀਹਾਂ ਵਾਲੀ ਹੋਵੇ, ਚਾਹੇ ਤੀਹਾਂ ਵਾਲੀ ਹੋਵੇ, ਪਹਿਲੀ ਸਵਾਰੀ ਬਾਬਾ ਜੀ ਜਿਹੜਾ ਬੈਠਿਆ ਕਰੂਗਾ ਮੇਰੇ ਕੋਲੇ, ਜਿੰਨੇ ਵਾਲੀ ਵੀ ਸਵਾਰੀ ਹੋਇਆ ਕਰੂ ਬਾਬਾ ਜੀ, ਉਹ ਸਾਰੇ ਪੈਸੇ ਮੈਂ ਤੁਹਾਡੇ ਲੰਗਰਾਂ 'ਚ ਪਾਇਆ ਕਰੂੰਗਾ। ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ। ਪਹਿਲੀ ਸਵਾਰੀ ਦੇ ਪੈਸੇ ਬਾਬਾ ਜੀ ਮੈਂ ਕੋਲੇ ਨਹੀਂ ਰੱਖਿਆ ਕਰੂੰਗਾ, ਚਾਹੇ ਦਸ ਵਾਲੀ ਮਿਲ ਗਈ, ਚਾਹੇ ਪੰਜ ਵਾਲੀ ਮਿਲ ਗਈ, ਚਾਹੇ ਪੰਜਾਹ ਵਾਲੀ ਮਿਲ ਗਈ, ਉਹ ਤੁਹਾਡੇ ਗੋਲਕ ਦੇ ਵਿੱਚ ਪਾਇਆ ਕਰੂੰਗਾ। ਅੱਖਾਂ ਭਰਿਆ ਆ ਬਾਬਾ ਜੀ, ਇਹ ਮੈਂ ਫਰੀ ਦੇ ਨਹੀਂ ਪਾਉਣੇ, ਦੇਣੇ ਤਾਂ ਤੁਸੀਂ ਐ, ਪਰ ਮੈਨੂੰ ਸ਼ਰਮ ਆਉਂਦੀ ਬਾਬਾ ਜੀ, ਮੈਂ ਦੋ ਰੁਪਈਏ ਮੱਥਾ ਟੇਕ ਕੇ ਅਤੇ ਡੇਢ ਸੌ ਦਾ ਪ੍ਰਸ਼ਾਦਾ ਲੈ ਜਾਂਦਾ ਇੱਥੋਂ। ਜਿਹੜਾ ਤੁਹਾਡੇ ਦਰਬਾਰ ਤੋਂ ਪ੍ਰਸ਼ਾਦਾ ਮਿਲਦਾ ਬਾਬਾ ਜੀ, ਉਹ ਤਾਂ ਹਜ਼ਾਰਾਂ 'ਚ ਨਹੀਂ ਮਿਲ ਸਕਦਾ ਗਾ ਬਾਬਾ ਜੀ, ਇਹ ਉਹ ਤਾਂ ਹਜ਼ਾਰਾਂ 'ਚ ਨਹੀਂ ਮਿਲ ਸਕਦਾ ਗਾ। ਇਹ ਸੁੱਖਣਾ ਸੁੱਖ ਲਈ ਸਾਧ ਸੰਗਤ ਜੀ। ਗੁਰੂ ਦੇ ਪਿਆਰਿਓ, ਸਵਾਰੀ ਮਿਲ ਜਾਇਆ ਕਰੇ ਸਾਧ ਸੰਗਤ ਜੀ, ਪੈਸੇ ਕੱਢਣ ਲੱਗ ਗਿਆ ਗੁਰੂ ਦੇ ਪਿਆਰਿਓ, ਕੰਮ ਚੰਗਾ ਚੱਲਣ ਲੱਗ ਗਿਆ ਮਾਲਕ ਦੀ ਕਿਰਪਾ ਨਾਲ, ਮਾਲਕ ਦੀ ਕਿਰਪਾ ਨਾਲ ਚੰਗਾ ਚੱਲਣ ਲੱਗ ਗਿਆ। ਸਾਧ ਸੰਗਤ ਜੀ ਇੱਕ ਦਿਨ ਬਿਲਕੁਲ ਕੋਈ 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 ਗੇੜਾ ਨਹੀਂ ਲੱਗਾ ਸਾਧ ਸੰਗਤ ਜੀ। ਅਤੇ ਗੁਰੂ ਦੇ ਪਿਆਰਿਓ ਜਦੋਂ ਗੇੜਾ ਨਾ ਲੱਗਾ, ਬਾਬਾ ਦੀਪ ਸਿੰਘ ਦੇ ਦਰਬਾਰ ਦੇ ਵਿੱਚ ਆਇਆ ਸਾਧ ਸੰਗਤ ਜੀ, ਕਹਿੰਦੇ ਪਾਤਸ਼ਾਹ ਜੀ ਅੱਜ ਤਾਂ ਕੋਈ ਗੇੜਾ ਨਹੀਂ ਲੱਗਾ ਗਾ, ਇਸ ਤਰ੍ਹਾਂ ਕਰਕੇ ਆ। ਮਹਾਰਾਜ ਜੀ ਤੁਹਾਡੀ ਖੁਸ਼ੀ ਸੱਚੇ ਪਾਤਸ਼ਾਹ ਜੀ ਕਿਰਪਾ ਕਰਿਓ। ਸਾਧ ਸੰਗਤ ਜੀ ਬਸ ਇੰਨੀ ਗੱਲ ਕਹੀ ਅਤੇ ਗੁਰੂ ਦੇ ਪਿਆਰਿਓ ਇੰਨੀ ਗੱਲ ਕਹਿ ਕੇ ਤੇ ਘਰ ਨੂੰ ਤੁਰਨ ਲੱਗਾ। ਜਦੋਂ ਬਾਹਰ ਨਿਕਲ ਕੇ ਤੁਰਨ ਲੱਗਾ ਸਾਧ ਸੰਗਤ ਜੀ, ਸਵਾਰੀ ਮਿਲ ਗਈ ਕੋਈ, ਕਹਿੰਦੇ ਭਾਈ ਉੱਥੋਂ ਤੱਕ ਜਾਣਾ, ਜਾਣਾ ਵੀ ਘਰ ਵੱਲ ਨੂੰ ਹੀ ਸੀ ਸਾਧ ਸੰਗਤ ਜੀ ਨੇ, ਉੱਧਰ ਦੀ ਸਵਾਰੀ ਮਿਲ ਗਈ। ਉਹਦੇ ਸਾਧ ਸੰਗਤ ਜੀ ਉੱਧਰੋਂ ਤੀਹ ਰੁਪਈਏ ਸਾਧ ਸੰਗਤ ਜੀ ਉਹਨੇ ਲੈਣੇ ਕੀਤੇ ਅਤੇ ਸਾਧ ਸੰਗਤ ਜੀ ਛੱਡ ਕੇ ਆਪਦੇ ਘਰ ਦੇ ਕੋਲੇ, ਕਹਿੰਦਾ ਚੰਗਾ ਵੀ ਤੀਹ ਰੁਪਈਏ ਲੈ ਲਏ। ਸਾਧ ਸੰਗਤ ਜੀ ਉੱਥੋਂ ਫੇਰ ਮੁੜਿਆ ਆਇਆ ਵਾਪਸ।
ਰਾਤ ਦਾ ਟਾਈਮ, ਉੱਥੋਂ ਫਿਰ ਮੁੜਿਆ ਵਾਪਸ ਅਤੇ ਬਾਬਾ ਦੀਪ ਸਿੰਘ ਦੇ ਦਰਬਾਰ ਦੇ ਉੱਤੇ ਆ ਗਿਆ। ਕਹਿੰਦੇ ਬਾਬਾ ਜੀ ਮੈਂ ਤੁਹਾਨੂੰ ਕਹਿੰਦਾ ਸੀਗਾ ਅੱਜ ਸਵਾਰੀ ਕੋਈ ਨਹੀਂ ਮਿਲੀ, ਬਾਬਾ ਜੀ ਕੁਛ ਨਹੀਂ ਕਮਾਇਆ ਗਾ, ਬਾਬਾ ਜੀ ਤੁਹਾਡੇ ਪੈਸੇ ਆ ਗਏ ਆ, ਬਾਬਾ ਜੀ ਮੈਂ ਤੁਹਾਡੀ ਅਮਾਨਤ ਦੇਣ ਆਇਆ। ਅਤੇ ਬਾਬਾ ਜੀ ਮੈਂ ਦੇਣੇ ਤਾਂ ਮੈਂ ਤੜਕੇ ਵੀ ਦੇ ਸਕਦਾ ਸੀਗਾ, ਸੁਬਾਹ ਵੀ ਦੇ ਸਕਦਾ ਸੀਗਾ, ਕੱਲ੍ਹ ਨੂੰ ਦਿਨ ਚੜ੍ਹਨਾ ਸੀ ਦੇ ਸਕਦਾ ਸੀਗਾ। ਬਾਬਾ ਜੀ ਅਸੀਂ ਮਾਤੜ ਬੰਦੇ ਹਾਂ, ਹੋ ਸਕਦਾ ਕਿ ਬਾਬਾ ਜੀ ਮੇਰੇ ਜਵਾਕ ਹੀ ਮੇਰੀ ਜੇਬ 'ਚੋਂ ਕੱਢ ਲੈਂਦੇ ਅਤੇ ਬਾਬਾ ਜੀ ਇਹ ਖਰਚੇ ਜਾਂਦੇ। ਮੈਂ ਤੁਹਾਡੇ ਨਾਲ ਪ੍ਰੋਮਿਸ ਕੀਤਾ ਸੀਗਾ ਕਿ ਪਹਿਲੀ ਸਵਾਰੀ ਦੇ ਪੈਸੇ ਬਾਬਾ ਜੀ ਮੈਂ ਤੁਹਾਨੂੰ ਦਿਆ ਕਰਨੇ ਆ, ਮੈਂ ਤਾਂ ਕਰਕੇ ਬਾਬਾ ਜੀ ਵਾਪਸ ਉੱਧਰੋਂ ਆਇਆ। ਗੁਰੂ ਦੇ ਪਿਆਰੇ ਜਦੋਂ ਨਮਸਕਾਰ ਕਰਕੇ ਤੀਹ ਰੁਪਈਏ ਸਾਧ ਸੰਗਤ ਜੀ ਗਿਆ, ਬਾਹਰ ਨਿਕਲਿਆ ਇਸ ਤਰ੍ਹਾਂ ਕਰਕੇ ਆ ਸਾਧ ਸੰਗਤ ਜੀ ਫਿਰ ਇੱਕ ਸਵਾਰੀ ਮਿਲ ਗਈ। ਕਹਿੰਦੇ ਭਾਈ ਆ ਸਾਡਾ ਸਮਾਨ ਲਿਜਾਣਾ ਇੱਧਰਲੇ ਪਾਸੇ ਨੂੰ ਇਸ ਕਰਕੇ ਆ। ਉਹਦੇ ਘਰ ਦੇ ਬਿਲਕੁਲ ਸਾਧ ਸੰਗਤ ਜੀ ਨਾਲ ਹੀ ਦੋ ਚਾਰ ਗਲੀਆਂ ਛੱਡ ਕੇ ਸਾਧ ਸੰਗਤ ਜੀ ਗੁਰੂ ਦੇ ਪਿਆਰਿਓ ਸੱਠ ਰੁਪਈਏ ਉਹਦੇ ਕੋਲੋਂ ਲਏ, ਵਜਨ ਦੇ ਲਏ, ਸਭ ਕੁਛ ਵੀ ਹੈ। ਸਾਧ ਸੰਗਤ ਜੀ ਜਦੋਂ ਜਾ ਵੜਿਆ, ਰਸਤੇ ਵਿੱਚ ਤੁਰਿਆ ਜਾਂਦਾ ਸਾਧ ਸੰਗਤ ਜੀ, ਰਸਤੇ ਵਿੱਚ ਤੁਰਿਆ ਜਾਂਦਾ ਬਾਬਾ ਦੀਪ ਸਿੰਘ ਜੀ ਨੂੰ ਯਾਦ ਕਰਦਾ। ਕਹਿੰਦੇ ਬਾਬਾ ਜੀ ਤੁਹਾਡੇ ਪੈਸੇ ਵੀ ਆ ਗਏ, ਮੇਰੇ ਕੋਲ ਹੈ ਨਹੀਂ ਸੀ ਬਾਬਾ ਜੀ, ਮੈਨੂੰ ਵੀ ਸੱਠ ਰੁਪਈਏ ਮਿਲ ਗਏ। ਗੁਰੂ ਦੇ ਪਿਆਰਿਓ ਰੋਂਦਾ ਜਾ ਰਿਹਾ, ਰੋਂਦਾ ਜਾ ਰਿਹਾ। ਪਿਛਲੀ ਸਵਾਰੀ ਉਹਦੇ ਨਾਲ ਗੱਲ ਕਰਦੀ ਆ, ਪਰ ਗੱਲ ਕਰਨ ਦੀ ਹਿੰਮਤ ਨਹੀਂ ਹੁੰਦੀ। ਉਹ ਪਿਛਲੀ ਸਵਾਰੀ ਕਹਿੰਦੇ ਕੀ ਗੱਲ ਬਈ ਤੂੰ ਬੋਲਦਾ ਨਹੀਂ ਗਾ? ਕਹਿੰਦੇ ਤੂੰ ਬੋਲਦਾ ਨਹੀਂ। ਸਾਧ ਸੰਗਤ ਜੀ ਉਹ ਜਾਣਦਾ ਸੀ ਸਾਧ ਸੰਗਤ ਜੀ, ਉੱਥੇ ਜੇ ਚਲਾ ਗਿਆ, ਸਮਾਨ ਲਾਹਿਆ। ਉਹ ਕਹਿੰਦਾ ਕੀ ਗੱਲ ਤੂੰ ਬੋਲਦਾ ਨਹੀਂ, ਪੈਸੇ ਦੇਣ ਲੱਗਾ। ਅਤੇ ਸਾਧ ਸੰਗਤ ਜੀ ਉਹ ਉਹਦੀਆਂ ਭੁੱਬਾਂ ਹੀ ਨਿਕਲ ਗਈਆਂ। ਸਾਧ ਸੰਗਤ ਜੀ ਅੱਖਾਂ ਪੂੰਝਣ ਲੱਗ ਗਿਆ। ਉਸ ਬੰਦੇ ਨੇ ਜੱਫੀ ਪਾ ਲਈ। ਕਹਿੰਦੇ ਪੁੱਤ ਤੂੰ ਰੋਨਾ ਕਾਹਤੋਂ, ਦੱਸ ਦੱਸ ਬਜ਼ੁਰਗਾ। ਉਹ ਵੀ ਬਜ਼ੁਰਗ ਸੀ ਸਾਧ ਸੰਗਤ ਜੀ, ਕਹਿੰਦੇ ਰੋਨਾ ਕਾਹਤੋਂ ਐ? ਕਹਿੰਦੇ ਜੀ ਮੈਂ ਤੁਹਾਡੇ ਕਰਕੇ ਨਹੀਂ ਰੋਂਦਾ ਗਾ। ਕਹਿੰਦੇ ਕਿਉਂ? ਕਹਿੰਦੇ ਮੈਂ ਬਾਬਾ ਦੀਪ ਸਿੰਘ ਜੀ ਦੇ ਪਿਆਰ ਵਿੱਚ ਰੋਨਾ। ਸਾਰੀ ਗੱਲਬਾਤ ਦੱਸੀ, ਕਹਿੰਦੇ ਉਹਨਾਂ ਦੇ ਪਿਆਰ ਵਿੱਚ ਰੋਨਾ। ਸਾਧ ਸੰਗਤ ਜੀ ਗੁਰੂ ਦੇ ਪਿਆਰਿਓ ਸੌ ਰੁਪਈਆ ਉਹਨੇ ਕੱਢ ਕੇ ਹੋਰ ਫੜਾਤਾ, ਉਹਨੇ ਸੌ ਰੁਪਈਏ ਕੱਢ ਕੇ ਹੋਰ ਫੜਾਤਾ। ਕਹਿੰਦੇ ਨਹੀਂ ਜੀ ਬਸ ਮੇਰੀ ਇਹੀ ਮਾਨਤਾ, ਬਸ ਸੱਠ ਰੁਪਈਏ ਜੋ ਮੇਰੇ ਬਣਦੇ ਮੈਨੂੰ ਉਹ ਦੇ ਦਿਓ। ਉਹ ਕਹਿੰਦੇ ਤੂੰ ਫੜਨੇ ਆ ਕਿ ਨਹੀਂ ਫੜਨੇ? ਕਹਿੰਦੇ ਨਹੀਂ ਜੀ ਮੈਂ ਨਹੀਂ ਫੜਨੇ। ਕਹਿੰਦੇ ਜੇ ਤੂੰ ਬਾਬਾ ਦੀਪ ਸਿੰਘ ਜੀ ਨੂੰ ਪਿਆਰ ਕਰਦਾ ਫਿਰ ਫੜ ਲਾ, ਜੇ ਨਹੀਂ ਕਰਦਾ ਫਿਰ ਰਹਿਣ ਦੇ। ਸਾਧ ਸੰਗਤ ਜੀ ਸੌ ਰੁਪਈਆ ਫੜ ਲਿਆ ਗੁਰੂ ਦੇ ਪਿਆਰਿਓ। ਸੌ ਰੁਪਈਆ ਫੜ ਕੇ ਇਹਦੇ ਦਿਮਾਗ ਦੇ ਵਿੱਚ ਕੀ ਸੋਚਦਾ, ਬਾਬਾ ਦੀਪ ਸਿੰਘ ਜੀ ਇਹ ਤੇਰੇ ਨਾਮ ਨੂੰ ਸੱਚੇ ਪਾਤਸ਼ਾਹ ਜੀ ਮੈਨੂੰ ਸੌ ਰੁਪਈਆ ਮਿਲਿਆ। ਦੂਜੇ ਦਿਨ ਗੁਰੂ ਦੇ ਪਿਆਰਿਓ ਗਿਆ ਸਾਧ ਸੰਗਤ ਜੀ, ਸੱਠ ਰੁਪਈਏ ਘਰੇ ਦਿੱਤੇ ਸਾਧ ਸੰਗਤ ਜੀ। ਦੂਸਰੇ ਦਿਨ ਗਿਆ, ਸੌ ਰੁਪਈਆ ਜਾ ਕੇ ਗੋਲਕ ਦੇ ਵਿੱਚ ਪਾਤਾ।
ਸੌ ਰੁਪਈਆ ਗੋਲਕ ਦੇ ਵਿੱਚ ਪਾ ਕੇ ਕਹਿੰਦੇ ਬਾਬਾ ਜੀ ਕੋਈ ਦੇ ਕੇ ਗਿਆ ਸੀਗਾ, ਇਸ ਤਰ੍ਹਾਂ ਕਰਕੇ ਤੁਹਾਡੇ ਨਾਮ 'ਤੇ ਦੇ ਕੇ ਗਿਆ ਸੀਗਾ। ਇੰਨਾ ਸਿਦਕੀ ਬੰਦਾ, ਇੰਨਾ ਸਿਦਕੀ ਬੰਦਾ। ਸਾਧ ਸੰਗਤ ਜੀ ਰੋਇਆ, ਬਹੁਤ ਰੋਇਆ। ਹੁਣ ਦਿਮਾਗ ਦੇ ਵਿੱਚ ਗੱਲ ਇਹ ਫੁਰੀ ਕਿ ਕੰਮ ਅਸੀਂ ਕਿੱਥੋਂ ਕਰਨਾ ਸੀ, ਕੰਮ ਕੀ ਕਰਨਾ, ਅੱਜ ਬਾਬਾ ਜੀ ਦੇ ਇੱਥੇ ਥੋੜ੍ਹੀ ਬਹੁਤੀ ਸੇਵਾ ਕਰ ਚੱਲੀਏ। ਸਾਧ ਸੰਗਤ ਜੀ ਸੇਵਾ ਕੀਤੀ, ਸਵਾਰੀਆਂ ਢੋਂਦਾ ਰਿਹਾ। ਅਤੇ ਰਾਤ ਨੂੰ ਸਾਧ ਸੰਗਤ ਜੀ ਇਹ ਥੋੜ੍ਹਾ ਜਿਹਾ ਸਮਾਂ ਸਾਧ ਸੰਗਤ ਜੀ ਲੰਘਿਆ, ਤਕਰੀਬਨ ਚੌਦਾਂ ਪੰਦਰਾਂ ਦਿਨ ਲੰਘੇ ਸਾਧ ਸੰਗਤ ਜੀ। ਚੌਦਾਂ ਪੰਦਰਾਂ ਦਿਨਾਂ ਦੇ ਵਿੱਚ ਸਾਧ ਸੰਗਤ ਜੀ ਬਾਬਾ ਦੀਪ ਸਿੰਘ ਜੀ ਖੰਡੇ ਵਾਲੀ ਸੱਚੀ ਸਰਕਾਰ ਸਾਧ ਸੰਗਤ ਜੀ ਉਹ ਭੇਸ ਬਦਲ ਕੇ ਸਾਧ ਸੰਗਤ ਜੀ ਰਾਤ ਨੂੰ ਸੁਪਨੇ ਦੇ ਵਿੱਚ ਆ ਕੇ ਖੜ੍ਹ ਗਏ। ਕਹਿੰਦੇ ਬਜ਼ੁਰਗਾ ਅੱਗੇ ਵਾਂਗੂ ਕੰਮ ਨਹੀਂ ਕਰਦਾ ਗਾ, ਅੱਗੇ ਵਾਂਗੂ ਨੂੰ ਕੀ ਕੰਮ ਕਰਦਾ, ਹੁਣ ਤੂੰ ਰਕਸ਼ਾ ਬਹੁਤ ਘੱਟ ਵਾਹੁੰਦਾ, ਕੀ ਗੱਲ ਹੋ ਗਈ, ਹੁਣ ਪੈਸੇ ਸਾਡੇ ਕੱਢਦਾ, ਗੇੜਾ ਲੱਗਦਾ ਤੇ ਤੇਰਾ ਲਾ ਦੇਣਾ, ਨਹੀਂ ਤਾਂ ਨਹੀਂ ਲੱਗਦਾ ਗਾ। ਕਹਿੰਦੇ ਬਾਬਾ ਜੀ ਬਸ ਤੁਹਾਡੇ ਨਾਲ ਪਿਆਰ ਹੀ ਚਾਹੀਦਾ, ਬਸ ਕੁਛ ਨਹੀਂ, ਆਥਣ ਸਵੇਰ ਦੀ ਰੋਟੀ ਚਾਹੀਦੀ ਬਾਬਾ ਜੀ, ਹੋਰ ਕੁਛ ਨਹੀਂ ਚਾਹੀਦਾ ਗਾ। ਬਾਬਾ ਜੀ ਕਹਿੰਦੇ ਚੰਗਾ ਫਿਰ ਤੂੰ ਐਂ ਕਰ, ਆਹ ਫੜ ਸਾਡੇ ਕੋਲੋਂ ਪੈਸੇ ਅਤੇ ਤੇਰੇ 'ਤੇ ਕਿਰਪਾ ਕਰਨਗੇ ਮਾਲਕ, ਕੋਈ ਵੱਡੀ ਚੀਜ਼ ਲੈ, ਵੱਡੀ ਚੀਜ਼ ਖਰੀਦ ਲਾ। ਕਹਿੰਦੇ ਬਾਬਾ ਜੀ ਮੈਂ ਕੀ ਖਰੀਦਾਂ, ਮੈਂ ਉਹੀ ਖਰੀਦੂੰਗਾ ਜਿਹੜੀ ਤੁਸੀਂ ਕਹੋਗੇ। ਬਾਬਾ ਜੀ ਕਹਿੰਦੇ ਇਸ ਤਰ੍ਹਾਂ ਕਰਕੇ ਨਾ ਤੂੰ ਵੀ ਕੋਈ ਮੋਟਰ ਗੱਡੀ ਖਰੀਦ ਲਾ, ਸਵਾਰੀਆਂ ਢੋਇਆ ਕਰ। ਕਹਿੰਦੇ ਬਾਬਾ ਜੀ ਜਿਵੇਂ ਮੈਂ ਉਹ ਬਾਹੂਬਲੀ ਆ ਨਾ, ਗੱਡੀਆਂ ਚੱਲੀਆਂ ਆ ਜਿਹੜੀਆਂ ਬੈਟਰੀ 'ਤੇ, ਉਹ ਲੈਣ ਨੂੰ ਫਿਰਦਾ। ਬਾਬਾ ਜੀ ਕਹਿੰਦੇ ਕੋਈ ਗੱਲ ਨਹੀਂ, ਉਹ ਹੀ ਲੈ ਲਈ ਤੂੰ, ਆਹ ਪੈਸੇ ਸਾਂਭ ਕੇ ਰੱਖ। ਗੁਰੂ ਦੇ ਪਿਆਰਿਓ ਜਦੋਂ ਇੰਨੀ ਗੱਲ ਹੋਈ ਤੇ ਸਾਧ ਸੰਗਤ ਜੀ ਅੱਖਾਂ ਖੁੱਲ੍ਹੀਆਂ, ਆਸੇ ਪਾਸੇ ਵੇਖੀ ਜਾਵੇ, ਕਹਿੰਦੇ ਪੈਸੇ ਕਿੱਥੇ ਰੱਖੇ ਮੈਂ, ਆਹ ਹੁਣੇ ਇੱਥੇ ਰੱਖੇ ਸੀਗੇ। ਕਹਿੰਦੇ ਸੁਪਨਾ ਆਇਆ ਮੈਨੂੰ ਕੋਈ। ਸਾਧ ਸੰਗਤ ਜੀ ਦਿਨ ਚਲਾ ਗਿਆ। ਗੁਰੂ ਦੇ ਪਿਆਰਿਓ ਘਰ ਵਾਲੇ ਨੂੰ ਸਾਰੀ ਗੱਲ ਦੱਸੀ। ਕਹਿੰਦੀ ਜਿਹਦੇ ਮਾਤੜਾਂ ਦੇ ਘਰ ਦੇ ਵਿੱਚ ਕੋਈ ਖਾਣ ਨੂੰ ਕੁਛ ਨਹੀਂ, ਤੂੰ ਪ੍ਰਸ਼ਾਦੇ ਉੱਥੋਂ ਲੈ ਕੇ ਆਉਣਾ, ਤੂੰ ਬਾਹੂਬਲੀਆਂ ਕਿੱਥੋਂ ਭਾਲਦਾ, ਰਾਕਸ਼ੇ ਨੂੰ ਤੇਰੇ ਪੈਂਚਰ ਵਾਸਤੇ ਪੈਸੇ ਨਹੀਂ ਹੁੰਦੇ ਗੇ। ਗੁਰੂ ਦੇ ਪਿਆਰਿਓ ਮੁੜ ਕੇ ਦੂਸਰੇ ਦਿਨ ਫਿਰ ਜਾਂਦਾ, ਸੱਚੇ ਪਾਤਸ਼ਾਹ ਜੀ ਮੈਨੂੰ ਇਸ ਤਰ੍ਹਾਂ ਰਾਤ ਨੂੰ ਕੋਈ ਸੁਪਨਾ ਆਇਆ ਸੱਚੇ ਪਾਤਸ਼ਾਹ ਜੀ। ਐਵੇਂ ਕਰਦੇ ਕਰਦੇ ਗੁਰੂ ਦੇ ਪਿਆਰਿਓ ਉੱਥੇ ਸਾਧ ਸੰਗਤ ਜੀ ਕੋਈ ਬਾਹਰੋਂ ਆਏ ਸਾਧ ਸੰਗਤ ਜੀ ਕੋਈ ਬੰਦੇ ਇਸ ਤਰ੍ਹਾਂ ਕਰਕੇ ਕਹਿੰਦੇ ਬਾਬਾ ਜੀ ਸਾਨੂੰ ਉੱਥੋਂ ਤੱਕ ਬੱਸ ਅੱਡੇ ਤੱਕ ਲੈ ਚੱਲੇਗਾ। ਅਤੇ ਗੁਰੂ ਦੇ ਪਿਆਰਿਓ ਉਹ ਕਹਿੰਦਾ ਜੀ ਚਲੋ ਬੈਠੋ, ਇਸ ਤਰ੍ਹਾਂ ਕਰਕੇ ਬਿਠਾਲੇ ਸਾਧ ਸੰਗਤ ਜੀ। ਗੁਰੂ ਦੇ ਪਿਆਰਿਓ ਗੱਲਾਂ ਚੱਲ ਪਈਆਂ, ਤੂੰ ਕਿਵੇਂ ਕਮਾਉਂਦਾ, ਕੀ ਕਰਦਾ, ਇਸ ਤਰ੍ਹਾਂ ਕਰਕੇ ਆ। ਸਾਧ ਸੰਗਤ ਜੀ ਸਾਰੀਆਂ ਗੱਲਾਂ ਦੱਸੀਆਂ। ਕਹਿੰਦੇ ਤੂੰ ਘਰ ਤਾਂ ਵਿਖਾ ਕਿੱਥੇ ਆ। ਸਾਧ ਸੰਗਤ ਜੀ ਫਿਰ ਆਪਦੇ ਘਰੇ ਲੈ ਗਿਆ ਗੁਰੂ ਦੇ ਪਿਆਰਿਓ, ਸਭ ਕੁਛ ਦਿਖਾਇਆ। ਅਤੇ ਸਾਧ ਸੰਗਤ ਜੀ ਉਹ ਕਹਿੰਦੇ ਅਸੀਂ ਤੈਨੂੰ ਬਹੁਤ ਚੰਗੀ ਤਰ੍ਹਾਂ ਜਾਣਦੇ ਹਾਂ, ਤੂੰ ਪਹਿਲਾਂ ਫਲਾਨੀ ਜਗ੍ਹਾ 'ਤੇ ਰਹਿੰਦਾ ਹੁੰਦਾ ਸੀਗਾ, ਫਿਰ ਤੂੰ ਦੂਜੀ ਜਗ੍ਹਾ 'ਤੇ ਗਿਆ, ਫਿਰ ਤੂੰ ਤੀਜੀ ਜਗ੍ਹਾ 'ਤੇ ਇੱਥੇ ਆਇਆ, ਤੈਨੂੰ ਚੰਗੀ ਤਰ੍ਹਾਂ ਜਾਣਦੇ ਹਾਂ।
ਤੂੰ ਕਿਰਾਏ 'ਤੇ ਰਹਿੰਦਾ ਸੀਗਾ? ਕਹਿੰਦਾ ਜੀ ਮੈਂ ਕਿਰਾਏ 'ਤੇ ਰਹਿੰਦਾ ਸੀ ਮਹਾਰਾਜ, ਆਹ ਹੁਣ ਲਿਆ ਇੱਥੇ ਆ ਕੇ, ਬਹੁਤ ਚਿਰ ਹੋ ਗਿਆ ਬਾਬਾ ਜੀ, ਇਸ ਤਰ੍ਹਾਂ ਕਰਕੇ ਇੱਥੇ ਲਿਆ। ਸਾਧ ਸੰਗਤ ਜੀ ਉਹਨੇ ਪੁੱਛਿਆ ਤੇਰੀ ਕੋਈ ਇੱਛਾ ਹੈਗੀ ਹੈ? ਉਹ ਕਹਿੰਦਾ ਜੀ ਮੇਰੀ ਇੱਛਾ ਤਾਂ ਕੋਈ ਨਹੀਂ ਗੀ। ਕਹਿੰਦੇ ਜੇ ਤੂੰ ਬਾਬਾ ਜੀ ਦਾ ਸੇਵਾ ਸੇਵਾਦਾਰ ਆ ਨਾ, ਫਿਰ ਤੂੰ ਇੱਛਾ ਦੱਸ ਤੇਰੀ, ਝੂਠ ਨਾ ਬੋਲੀ। ਤੈਨੂੰ ਕਿਤੇ ਅੱਜ ਤੱਕ ਬਾਬਾ ਜੀ ਨੇ ਦਰਸ਼ਨ ਦਿੱਤੇ ਆ ਕਿਤੇ? ਕੋਈ ਕੋਈ ਬਾਬਾ ਜੀ ਨੇ ਕੁਛ ਦਿੱਤਾ? ਝੂਠ ਨਾ ਬੋਲੀ ਤੂੰ। ਉਹ ਕਹਿਣ ਲੱਗੇ ਜੀ ਮਹਾਰਾਜ ਜੀ ਮੈਂ ਝੂਠ ਨਹੀਂ ਬੋਲਦਾ, ਮੈਨੂੰ ਰਾਤ ਬਾਬਾ ਜੀ ਦੇ ਦਰਸ਼ਨ ਹੋਏ ਆ। ਕਹਿੰਦੇ ਕੀ ਮੰਗਿਆ ਫਿਰ? ਕਹਿੰਦੇ ਜੀ ਮੈਂ ਮੰਗਿਆ ਤਾਂ ਕੁਛ ਨਹੀਂ, ਬਾਬਾ ਜੀ ਨੇ ਆਪ ਹੀ ਕਿਹਾ ਵੀ ਤੂੰ ਰਕਸ਼ੇ ਨੂੰ ਛੱਡ, ਕੋਈ ਹੋਰ ਚੀਜ਼ ਲੈ ਲਾ। ਅਤੇ ਫਿਰ ਮੈਂ ਕਿਹਾ ਮਹਾਰਾਜ ਮੈਨੂੰ ਬਾਹੂਬਲੀ ਜਿਹੜੀ ਵੱਡੀ ਮੋਟਰ ਚੱਲਦੀ ਹੈ, ਬਿ ਬਿਜਲੀ 'ਤੇ ਚੱਲਦੀ, ਮਾਫ ਕਰਨਾ ਬੈਟਰੀਆਂ 'ਤੇ ਚੱਲਦੀ ਹੈ, ਮੈਨੂੰ ਉਹ ਲੈ ਦਿਓ ਬਾਬਾ ਜੀ। ਅਤੇ ਮੈਂ ਕਿਹਾ ਜੀ ਸੁਪਨਾ ਹੀ ਆਇਆ ਇਹਦਾ ਕਰਕੇ ਫਿਰ ਸੁਪਨਾ ਹੀ ਆਇਆ। ਕਹਿੰਦੇ ਸੁਪਨਾ ਨਹੀਂ ਆਇਆ ਗਾ। ਕਹਿੰਦੇ ਕਿਉਂ? ਕਹਿੰਦੇ ਬੈਠ ਉਰਾਂ ਮੇਰੇ ਨਾਲ, ਚੱਲ ਗੱਡੀ ਚੱਲ ਗੱਡੀ 'ਤੇ ਬੈਠ। ਸਾਧ ਸੰਗਤ ਜੀ ਉੱਧਰ ਰਕਸ਼ਾ ਕੀਤਾ, ਆਪਦੇ ਘਰੇ ਗਿਆ ਮਾਲਕ, ਆਪਦੇ ਮਾਲਕ ਘਰੇ ਗਿਆ। ਸਾਧ ਸੰਗਤ ਜੀ ਘਰੋਂ ਗੱਡੀ ਕੱਢੀ ਅਤੇ ਸਾਧ ਸੰਗਤ ਜੀ ਉੱਥੇ ਜਾ ਕੇ ਸਾਧ ਸੰਗਤ ਜੀ ਜਿਹੜੀ ਕੰਪਨੀ ਦੇ ਬਾਹੂਬਲੀਆਂ ਮਿਲਦੀਆਂ ਸਾਧ ਸੰਗਤ ਜੀ, ਉੱਥੇ ਜਾ ਕੇ ਕਹਿੰਦਾ ਦੱਸ ਕਿਹੜਾ ਰੰਗ ਪਸੰਦ ਆ ਤੈਨੂੰ? ਉਹੀ ਰੰਗ ਦੀ ਬਾਹੂਬਲੀ ਕੱਢ ਕੇ ਸਾਧ ਸੰਗਤ ਜੀ ਕਹਿੰਦਾ ਇਹਨੂੰ ਲੈ ਜਾ ਘਰੇ ਜਾ, ਜਾ ਲੈ ਜਾ। ਕਹਿੰਦੇ ਜੀ ਪੈਸੇ? ਕਹਿੰਦੇ ਪੈਸਿਆਂ ਦੀ ਗੱਲ ਨਹੀਂ, ਪੈਸੇ ਤੈਨੂੰ ਰਾਤ ਮਿਲੇ ਨਹੀਂ ਗੇ? ਕਹਿੰਦਾ ਜੀ ਉਹ ਤਾਂ ਸੁਪਨਾ ਹੀ ਆਇਆ। ਕਹਿੰਦੇ ਸੁਪਨਾ ਨਹੀਂ ਆਇਆ, ਉਹ ਪੈਸੇ ਮੇਰੇ ਕੋਲੇ ਆ, ਉਹ ਮੇਰੇ ਕੋਲੇ ਪੈਸੇ ਆ। ਸਾਧ ਸੰਗਤ ਜੀ ਬਾਹੂਬਲੀ ਲੈ ਲਈ, ਬਾਬਾ ਦੀਪ ਸਿੰਘ ਦੇ ਸਾਧ ਸੰਗਤ ਜੀ ਗਿਆ। ਕਹਿੰਦੇ ਬਾਬਾ ਜੀ ਅੱਗੇ ਵੀ ਮੈਂ ਇਸ ਤਰ੍ਹਾਂ ਕਰਦਾ ਹੁੰਦਾ ਸੀਗਾ, ਹੁਣ ਬਾਬਾ ਜੀ ਜੋ ਵੀ ਗੇੜਾ ਲੱਗਿਆ ਕਰੂੰਗਾ ਮੈਂ ਪਹਿਲਾ ਗੇੜਾ ਹੀ ਬਾਬਾ ਜੀ ਉੱਥੇ ਮੈਂ ਤੇਰੇ ਦਰਬਾਰ ਦੇ ਉੱਤੇ ਬਾਬਾ ਜੀ ਗੋਲਕ ਗੋਲਕ ਵਿੱਚ ਪਾਇਆ ਕਰੂੰਗਾ। ਸਾਧ ਸੰਗਤ ਜੀ ਇੰਨਿਆਂ ਨੂੰ ਗੁਰੂ ਦੇ ਪਿਆਰਿਓ ਫਿਰ ਬਾਬਾ ਜੀ ਦੂਸਰੇ ਦਿਨ ਆ ਕੇ ਸਾਧ ਸੰਗਤ ਜੀ ਸੁਪਨੇ ਵਿੱਚ ਮਿਲੇ। ਕਹਿੰਦੇ ਬਜ਼ੁਰਗਾ ਹੁਣ ਖੁਸ਼ ਆਂ, ਰੰਗ ਪਸੰਦ ਆ ਤੈਨੂੰ, ਠੀਕ ਆ? ਕਹਿੰਦੇ ਬਾਬਾ ਜੀ ਇੱਕ ਗੱਲ ਮੈਨੂੰ ਦੱਸੋ, ਜਿਹੜਾ ਮੈਨੂੰ ਬਾਹੂਬਲੀ ਦਵਾ ਕੇ ਲਿਆਇਆ ਉਹ ਕੌਣ ਸੀਗਾ? ਬਾਬਾ ਜੀ ਕਹਿੰਦੇ ਤੈਨੂੰ ਪਛਾਣਿਆ ਨਹੀਂ ਗਿਆ ਕੌਣ ਸੀਗਾ? ਬਾਬਾ ਜੀ ਕਹਿੰਦੇ ਤੈਨੂੰ ਪਛਾਣ ਨਹੀਂ ਆਈ? ਪੈਰਾਂ 'ਤੇ ਝੁਕ ਗਿਆ ਸਾਧ ਸੰਗਤ ਜੀ ਇਸ ਤਰ੍ਹਾਂ ਕਰਕੇ ਹੈ। ਉਦੋਂ ਬਾਅਦ 'ਚ ਸਾਧ ਸੰਗਤ ਜੀ ਇਹੋ ਜਿਹੀ ਕਮਾਈ ਕੀਤੀ ਸਾਧ ਸੰਗਤ ਜੀ, ਦੋ ਗੱਡੀਆਂ ਉਹਨੇ ਹੋਰ ਬਣਾ ਲਈਆਂ ਸਾਧ ਸੰਗਤ ਜੀ, ਉਹ ਕਿਰਾਏ 'ਤੇ ਦੇਣ ਲੱਗ ਗਿਆ ਸਾਧ ਸੰਗਤ ਜੀ। ਬਾਅਦ ਦੇ ਵਿੱਚ ਸਾਧ ਸੰਗਤ ਜੀ ਉਹਦੇ ਬੱਚੇ ਨੇ ਆਪ ਹੋਰ ਗੱਡੀ ਲੈ ਲਈ, ਦੋ ਗੱਡੀਆਂ ਸਾਧ ਸੰਗਤ ਜੀ ਉਹ ਅਤੇ ਦੋ ਗੱਡੀਆਂ ਕਿਰਾਏ ਵਾਲੀਆਂ, ਚਾਰ ਗੱਡੀਆਂ ਹੋ ਗਈਆਂ ਸਾਧ ਸੰਗਤ ਜੀ। ਐਂ ਕਰਕੇ ਬਾਬਾ ਦੀਪ ਸਿੰਘ ਜੀ ਜਦੋਂ ਗਰੀਬਾਂ ਦੀ ਬਾਂਹ ਫੜਦੇ ਆ, ਉਦੋਂ ਸਾਧ ਸੰਗਤ ਜੀ ਫਿਰ ਘਰ ਦੇ ਵਿੱਚੋਂ ਗਰੀਬੀ ਕੱਢਦੇ ਆ। ਜਦੋਂ ਸਾਧ ਸੰਗਤ ਜੀ ਕਿਸੇ ਗਰੀਬ ਦੀ ਬਾਂਹ ਫੜਦੇ ਆ, ਫਿਰ ਸਾਧ ਸੰਗਤ ਜੀ ਘਰ ਦੇ ਵਿੱਚੋਂ ਗਰੀਬੀ ਕੱਢਦੇ ਆ। ਇਸ ਕਰਕੇ ਸਾਧ ਸੰਗਤ ਜੀ ਤੁਸੀਂ ਡੋਲਿਆ ਨਾ ਕਰੋ। ਸਾਧ ਸੰਗਤ ਜੀ ਦਿਲ ਕਰਦਾ ਗੁਰੂ ਦੇ ਪਿਆਰਿਓ, ਜਿੰਨੇ ਤੁਹਾਡੇ ਕਮੈਂਟ ਆ ਰਹੇ ਆ, ਤੁਸੀਂ ਦੇਖ ਰਹੇ ਆ, ਸੁਣ ਰਹੇ ਆ ਸਾਧ ਸੰਗਤ ਜੀ, ਬਾਬਾ ਦੀਪ ਸਿੰਘ ਜੀ ਤੁਹਾਡੀਆਂ ਝੋਲੀਆਂ ਭਰ ਦੇਣ ਸਾਧ ਸੰਗਤ ਜੀ, ਤੁਹਾਡੇ 'ਤੇ ਵੀ ਮਿਹਰਾਂ ਕਰ ਦੇਣ। ਕਿਤੇ ਆਪਾਂ ਸਾਧ ਸੰਗਤ ਜੀ ਜਿੰਨੇ ਵੀ ਤੁਹਾਡੇ ਕਮੈਂਟ ਆ ਰਹੇ ਆ ਬਾਬਾ ਜੀ ਦੇ, ਸੰਗਤ ਦੇ। ਸਾਧ ਸੰਗਤ ਜੀ, ਦਿਲ ਕਿਤੇ ਮੇਰੀ ਵੀ ਆਸ ਪੂਰੀ ਹੋ ਜਾਵੇ, ਆਪਾਂ ਆਹਮਣੋ ਸਾਹਮਣੇ ਬੈਠ ਕੇ ਵਿਚਾਰਾਂ ਕਰਕੇ ਸਾਧ ਸੰਗਤ ਜੀ ਆਪਾਂ ਦੀਵਾਨ ਲਿਖ ਗਏ। ਸਾਧ ਸੰਗਤ ਜੀ, ਬਹੁਤ ਆਨੰਦ ਆਉਂਦਾ। ਸਾਧ ਸੰਗਤ ਜੀ, ਜਿੰਨੇ ਵੀ ਤੁਸੀਂ ਕਮੈਂਟ ਕਰਨ ਵਾਲੇ ਆ, ਤੁਹਾਡੇ ਉੱਤੇ ਬਾਬਾ ਜੀ ਦੀ ਪੂਰੀ ਕਿਰਪਾ। ਇਹ ਤੁਸੀਂ ਮੰਨਿਓ ਜਾਂ ਨਾ ਮੰਨਿਓ ਸਾਧ ਸੰਗਤ ਜੀ, ਮੈਂ ਛਾਤੀ ਤੇ ਹੱਥ ਮਾਰ ਕੇ ਕਹਿਣਾ ਸਾਧ ਸੰਗਤ ਜੀ, ਮੈਂ ਉਹਨਾਂ ਦਾ ਧਿਆਨ ਧਰ ਕੇ ਕਹਿਣਾ, ਬਾਬਾ ਜੀ ਦੀ ਤੁਹਾਡੇ ਉੱਤੇ ਬਹੁਤ ਕਿਰਪਾ ਹੈ। ਤੇ ਦਾਸ ਦੀ ਰੀਝ ਇਹ ਹੈ ਸਾਧ ਸੰਗਤ ਜੀ, ਆਪਾਂ ਇਕੱਠੇ ਹੋਈਏ, ਦੀਵਾਨ ਦੇ ਉੱਤੇ ਕੋਈ ਇੱਕ ਪੰਜ ਪੈਸਾ ਵੀ ਖਰਚ ਨਹੀਂ ਹੁੰਦਾ ਕਿ ਸਾਧ ਸੰਗਤ ਜੀ ਤੁਹਾਡੀ ਕਿਰਪਾ ਦੇ ਨਾਲ ਸਾਧ ਸੰਗਤ ਜੀ ਤੁਹਾਡੇ ਪੁੰਨ ਬਣ ਜਾਣਗੇ। ਬਾਬਾ ਦੀਪ ਸਿੰਘ ਜੀ ਤੁਹਾਡੀ ਹਰ ਇੱਕ ਹਰ ਇੱਕ ਮੁਰਾਦ ਪੂਰੀ ਕਰਨਗੇ, ਪਰ ਸਿੱਧੀ ਨਹੀਂ ਕਰਦੇ। ਗੁਰੂ ਦੇ ਪਿਆਰੋ, ਇੱਕ ਗੱਲ ਯਾਦ ਰੱਖਿਓ, ਤੁਹਾਨੂੰ ਸੁਪਨੇ ਵਿੱਚ ਰਾਤ ਨੂੰ ਪੁੱਛ ਪੁੱਛ ਕੇ ਤੁਹਾਡੀ ਆਸ ਪੂਰੀ ਕਰਨਗੇ ਵੀ ਦੱਸ ਬੇਟਾ ਤੈਨੂੰ ਕੀ ਚਾਹੀਦਾ, ਦੱਸ ਬੇਟਾ ਤੈਨੂੰ ਕੀ ਚਾਹੀਦਾ। ਇਹ ਰਿਕਾਰਡਿੰਗ ਨੂੰ ਸਾਧ ਸੰਗਤ ਜੀ ਤੁਸੀਂ ਬਿਲਕੁਲ ਆਪਦੇ ਅੰਡਰ 'ਚ ਰੱਖਿਆ ਜੋ ਤੇ ਸਾਧ ਸੰਗਤ ਜੀ ਇਹਨੂੰ ਜ਼ਰੂਰ ਆਪਣੇ ਕਬਜ਼ੇ 'ਚ ਰੱਖਿਆ ਜੋ ਤੇ ਇਹ ਸਾਧ ਸੰਗਤ ਜੀ ਸੋਚਦੇ ਰਿਹਾ ਜੋ ਕਿ Bhai baljit singh ji ਵੈਰਾਗੀ ਜੋ ਬਾਬਾ ਜੀ ਦੇ ਸੇਵਾਦਾਰ ਆ, ਬਾਬਾ ਦੀਪ ਸਿੰਘ ਜੀ ਦੇ, ਬਾਬਾ ਨੰਦ ਸਿੰਘ ਜੀ ਦੇ ਸੇਵਾਦਾਰ ਆ, ਉਹਨਾਂ ਦੇ ਕੂਕਰ ਆ, ਸੰਗਤਾਂ ਦੇ ਜੋੜੇ ਸਾਫ਼ ਕਰਨ ਵਾਲੇ ਆ, ਉਹਨਾਂ ਨੇ ਆਹ ਗੱਲ ਵੀਡੀਓ ਵਿੱਚ ਕਹੀ ਸੀਗੀ, ਲਾਈਵ ਵਿੱਚ ਕਹੀ ਸੀਗੀ, ਪਰ ਅੱਜ ਉਹਨਾਂ ਦੀ ਗੱਲ ਇਹ ਸੱਚ ਹੋ ਗਈ। ਤੁਹਾਨੂੰ ਰਾਤ ਨੂੰ ਪੁੱਛ ਕੇ ਸਾਧ ਸੰਗਤ ਜੀ ਵੀ ਤੁਹਾਨੂੰ ਕੀ ਚਾਹੀਦਾ, ਕਿਹੜੀ ਗੱਲ ਦੀ ਕਮੀ ਹੈ। ਤੇ ਮੈਂ ਸਾਧ ਸੰਗਤ ਜੀ ਤੁਹਾਡੇ ਅੱਗੇ ਬੇਨਤੀ ਕਰਦਾ, ਜਦੋਂ ਬਾਬਾ ਜੀ ਤੁਹਾਨੂੰ ਮਿਲਣ, ਉਹਨੂੰ ਕਹਿ ਦਿਆ ਜੋ ਬਾਬਾ ਜੀ ਨੂੰ ਕਿਹਾ ਜੋ ਕਿ ਬਾਬਾ ਜੀ ਕਮੀ ਇੱਕੋ ਹੀ ਹੈ, ਸਾਨੂੰ ਆਪਣਾ ਬਣਾ ਲਓ ਬਾਬਾ ਜੀ, ਸਾਨੂੰ ਆਪਣਾ ਬਣਾ ਲਓ। ਸਾਧ ਸੰਗਤ ਜੀ ਬੋਲ ਕੇ ਤੁਸੀਂ ਇੱਕ ਚੀਜ਼ ਲੈਣੀ ਆ, ਜਦੋਂ ਬਾਬਾ ਜੀ ਨੂੰ ਕਹਿ ਦੋਗੇ ਸਾਨੂੰ ਆਪਣਾ ਬਣਾ ਲਓ, ਸਾਧ ਸੰਗਤ ਜੀ ਜਦੋਂ ਬਾਪੂ ਹੀ ਘਰੇ ਆ ਗਿਆ, ਜਿਹੜਾ ਕੁਛ ਮਰਜ਼ੀ ਮੰਗ ਲਿਆ ਜੋ, ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ। ਜਦੋਂ ਬਾਪੂ ਹੀ ਘਰੇ ਆ ਗਿਆ ਤੇ ਜੋ ਕੁਛ ਮਰਜ਼ੀ ਮੰਗ ਲਿਆ ਜੋ। ਇੰਨੀਆਂ ਸਾਧ ਸੰਗਤ ਜੀ ਬੇਨਤੀਆਂ ਪ੍ਰਵਾਨ ਕਰਨੀਆਂ ਤੇ ਦਾਸ ਕੋਲੋਂ ਸਾਧ ਸੰਗਤ ਜੀ ਕਈ ਤਰ੍ਹਾਂ ਦੀਆਂ ਭੁੱਲਾਂ ਹੋ ਜਾਂਦੀਆਂ ਗੁਰੂ ਦੇ ਪਿਆਰੇ ਬੋਲਦਿਆਂ ਤੋਂ, ਆਪ ਜੀ ਦੀ ਸੰਗਤ ਦੇ ਖਿਲਾਫ ਬੋਲਿਆ ਜਾਂਦਾ ਜਾਂ ਕੋਈ ਵੱਧ ਘੱਟ ਸਾਡੇ ਪਾਤਸ਼ਾਹ ਜੀ ਦੇ ਖਿਲਾਫ ਬੋਲਿਆ ਜਾਂਦਾ ਤੇ ਸੰਗਤ ਹਮੇਸ਼ਾ ਸਾਧ ਸੰਗਤ ਜੀ ਸੰਗਤ ਵੱਡੀ ਹੁੰਦੀ ਹੈ, ਉਹ ਬਖਸ਼ਣਯੋਗ ਹੁੰਦੀ ਹੈ। ਸਾਧ ਸੰਗਤ ਜੀ ਅਸੀਸ ਦੇਣੀ ਗੁਰੂ ਦੇ ਪਿਆਰਿਓ ਸਾਨੂੰ ਬਖਸ਼ ਲੈਣਾ ਤੇ ਜ਼ਰੂਰ ਕਿਤੇ ਦਾਸ ਦੀ ਵੀ ਤਮੰਨਾ ਸਾਧ ਸੰਗਤ ਜੀ ਪੂਰੀ ਕਰ ਲੈਣੀ। ਸਾਧ ਸੰਗਤ ਜੀ ਆਪਾਂ ਸਾਰੇ ਆਹਮਣੋ ਸਾਹਮਣੇ ਬੈਠ ਕੇ ਆਪਾਂ ਆਪੋ ਆਪਣੇ ਪਿੰਡਾਂ ਵਿੱਚ ਦੀਵਾਨ ਲੀਕ ਕੇ ਆਪਾਂ ਇਕੱਠੇ ਹੋਈਏ ਤੇ ਆਪਾਂ ਉੱਥੇ ਤੁਸੀਂ ਸਾਨੂੰ ਕਿਹਾ ਕਰੋਗੇ, ਦੱਸ ਦੱਸਿਆ ਕਰੋਗੇ ਬਾਬਾ ਜੀ ਅਸੀਂ ਤੁਹਾਡੀ ਆਹ ਵੀਡੀਓ ਲਾਈਵ ਦੇ ਵਿੱਚ ਅਸੀਂ ਦੇਖੀ ਸੀਗੀ ਤੇ ਤੁਸੀਂ ਉਦੋਂ ਜਦੋਂ ਤੁਸੀਂ ਬੋਲਦੇ ਸੀਗੇ ਬਾਬਾ ਜੀ ਦੇ ਪ੍ਰਵਚਨ ਕ- ਬੋਲਦੇ ਸੀਗੇ ਤੇ ਸਾਨੂੰ ਉਦੋਂ ਹੀ ਸ਼ੌਂਕ ਪੈ ਗਿਆ ਕਿ ਅਸੀਂ ਬਾਬਾ ਜੀ ਦੀ ਆਸ ਜ਼ਰੂਰੀ ਪ- ਪੂਰੀ ਕਰਨ ਕਰਾਂਗੇ ਭਾਈ ਸਾਹਿਬ ਜੀ ਦੀ, ਅਸੀਂ ਆਪਣੇ ਪਿੰਡ ਵਿੱਚ ਦੀਵਾਨ ਜ਼ਰੂਰ ਰੱਖਾਂਗੇ ਤੇ ਮੈਨੂੰ ਵੀ ਪਤਾ ਲੱਗੇ ਵੀ ਆਹ ਸੰਗਤ ਮੈਨੂੰ ਪਿਆਰ ਕਰਦੀ ਹੈ। ਤੁਹਾਡੇ ਆਸਰੇ ਨਾਲ ਹੀ ਜੀਂਦੇ ਹਾਂ ਸਾਧ ਸੰਗਤ ਜੀ, ਅਸੀਂ ਤਾਂ ਤੁਹਾਡੇ ਵਿੱਚ ਬਾਬਾ ਜੀ ਨੂੰ ਵੇਖਦੇ ਹਾਂ। ਜਿੰਨੀਆਂ ਵੀ ਸੰਗਤਾਂ ਨੇ ਸਾਧ ਸੰਗਤ ਜੀ ਇਸ ਟਾਈਮ ਇਹ ਦਾਸ ਦੇ ਨਾਲ ਵਿਚਾਰ ਸਾਂਝੇ ਕੀਤੇ ਆ। ਸਾਧ ਸੰਗਤ ਜੀ, ਤੁਸੀਂ ਬਾਬਾ ਜੀ ਦੀਆਂ ਕਥਾ ਕਹਾਣੀਆਂ ਸੁਣੀਆਂ। ਸਾਧ ਸੰਗਤ ਜੀ, ਤੁਹਾਨੂੰ ਬਾਬਾ ਜੀ ਦੀ ਸੱਚੇ ਪਾਤਸ਼ਾਹ ਜੀ ਦੀ ਖੁਸ਼ੀ ਅਵੱਸ਼ ਮਿਲੂਗੀ ਔਰ ਤੁਹਾਡੇ ਉੱਤੇ ਬਾਬਾ ਜੀ ਪੂਰੇ ਖੁਸ਼ ਹੈ। ਸਾਧ ਸੰਗਤ ਜੀ, ਕਿਰਪਾ ਕਰਨ ਸੱਚੇ ਪਾਤਸ਼ਾਹ, ਸਾਡਾ ਆਪਣਾ ਆਈਂ ਪਿਆਰ ਬਣਾਈ ਰੱਖੇ। ਸੱਚੇ ਪਾਤਸ਼ਾਹ ਜੀ ਆਈਂ ਪਿਆਰ ਬਣਾਈ ਰੱਖੇ। ਜਿੰਨਾ ਚਿਰ ਵੀ ਸਾਧ ਸੰਗਤ ਜੀ ਹੈਗੇ ਹਾਂ ਅਸੀਂ, ਸੀਸ ਦੇਣੀ ਕਿ ਤੁਹਾਡੇ ਜੋੜੇ ਝਾੜਦੇ ਰਹੀਏ। ਸਾਧ ਸੰਗਤ ਜੀ, ਤੁਹਾਡੇ ਜੋੜੇ ਝਾੜਦੇ ਰਹੀਏ। ਸਾਧ ਸੰਗਤ ਜੀ, ਆਖਰੀ ਸਾਹ ਤੱਕ ਤੁਹਾਡੇ ਜੋੜਿਆਂ ਦੀ ਸੇਵਾ ਕਰਦੇ ਰਹੀਏ। ਸਾਧ ਸੰਗਤ ਜੀ, ਸਾਡੇ ਵਿੱਚ ਕੋਈ ਸੰਤ ਪੁਣਾ, ਕੋਈ ਬਾਬਾ ਪੁਣਾ ਨਾ ਆਵੇ ਕਿ ਅਸੀਂ ਬਾਬੇ ਹਾਂ, ਅਸੀਂ ਸੰਤ ਹਾਂ। ਸਾਧ ਸੰਗਤ ਜੀ, ਬਸ ਅਸੀਂ ਹਾਂ ਕੂਕਰ ਤੇਰੇ ਦਰਬਾਰ ਭੌਂਕੇ ਆਗੈ ਬਦਨ ਪਸਾਰ। ਸਾਧ ਸੰਗਤ ਜੀ, ਗੁਰੂ ਘਰ ਦੇ ਕੂਕਰ ਬਣ ਕੇ ਔਰ ਸੰਗਤਾਂ ਦੇ ਜੋੜੇ ਸਾਫ਼ ਕਰਦੇ ਰਹੀਏ। ਸਾਧ ਸੰਗਤ ਜੀ, ਇਹੋ ਹੀ ਕੁਛ ਮੰਗਦੇ ਹਾਂ। ਜੋ ਦਾਸ ਦਾ ਸਾਧ ਸੰਗਤ ਜੀ ਨੰਬਰ ਹੈ ਅਠਾਨਵੇਂ ਇੱਕ ਸੌ ਉਣੰਜਾ ਇਕਾਹਠ ਦੋ ਸੌ ਚੁਤਾਲੀ, ਅਠਾਨਵੇਂ ਇੱਕ ਸੌ ਉਣੰਜਾ ਇਕਾਹਠ ਦੋ ਸੌ ਚੁਤਾਲੀ। ਸਾਧ ਸੰਗਤ ਜੀ, ਇਸ ਵੀਡੀਓ ਦਾ ਨਾਮ ਸਾਧ ਸੰਗਤ ਜੀ ਆਪਾਂ ਇਹੀ ਰੱਖੀਏ ਕਿ ਧੰਨ ਬਾਬਾ ਦੀਪ ਸਿੰਘ ਜੀ ਤੇਰੀ ਵੱਡੀ ਹੈ ਕਮਾਈ, ਧੰਨ ਬਾਬਾ ਦੀਪ ਸਿੰਘ ਜੀ ਤੇਰੀ ਵੱਡੀ ਹੈ ਕਮਾਈ। ਸਾਧ ਸੰਗਤ ਜੀ, ਇਹੋ ਹੀ ਟਾਈਟਲ ਸਾਧ ਸੰਗਤ ਜੀ ਰੱਖੀਏ ਇਹਦਾ ਆਪਾਂ ਕਿ ਉਹਦੀ ਕਮਾਈ ਬਹੁਤ ਵੱਡੀ ਹੈ। ਧੰਨ ਧੰਨ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਦੀ ਕਮਾਈ ਵੱਡੀ ਹੈ ਸਾਧ ਸੰਗਤ ਜੀ। ਅਤੇ ਤੁਹਾਡਾ ਧੰਨਵਾਦ ਸਾਧ ਸੰਗਤ ਜੀ, ਜਿਨ੍ਹਾਂ ਨੇ ਦਾਸ ਨੂੰ ਸਾਧ ਸੰਗਤ ਜੀ ਸੀਸ ਦਿੱਤੀ। ਗੁਰੂ ਦੇ ਪਿਆਰਿਓ, ਬਹੁਤ ਬਹੁਤ ਤੁਹਾਡਾ ਧੰਨਵਾਦ ਸਾਧ ਸੰਗਤ ਜੀ। ਬੁਲਾਈਏ ਫਤਿਹ ਸਾਧ ਸੰਗਤ ਜੀ, ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।